ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਬੀਐਸਐਫ ਵੱਲੋਂ ਮਨਾਇਆ ਗਿਆ ਇੰਟਰਨੈਸ਼ਨਲ ਯੋਗ ਦਿਵਸ। ਏਡੀਜੀਪੀ ਸਟੇਟ ਆਰਮਡ ਐਮ ਐਫ ਫਾਰੂਕੀ ਵੱਲੋਂ ਲਿਆ ਗਿਆ ਪੁਲਿਸ ਚੈਕਿੰਗ ਦਾ ਜਾਇਜ਼ਾ। ਸ਼ਹਿਰ 'ਚ ਚੱਲ ਰਹੇ ਕੈਸੋ ਆਪਰੇਸ਼ਨ ਦੌਰਾਨ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਵੱਲੋਂ ਲਿਆ ਗਿਆ ਜਾਇਜ਼ਾ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਟਾਰੀ ਵਾਹਗਾ ਸਰਹੱਦ ਤੇ ਖਾਸਾ ਬੀਐਸਐਫ ਅਧਿਕਾਰੀਆਂ ਵੱਲੋਂ ਅੰਮ੍ਰਿਤਸਰ ਦੇ ਇੰਡੀਆ ਗੇਟ ਵਿਖੇ ਯੋਗਾ ਦਿਵਸ ਮਨਾਇਆ ਗਿਆ। ਬੀਐਸਐਫ ਵੱਲੋਂ ਆਪਣੇ ਵੱਖ-ਵੱਖ ਕੈਂਪਾਂ ਵਿੱਚ ਬੀਐਸਐਫ ਦੇ ਮੁਲਾਜ਼ਮਾਂ ਨੂੰ ਯੋਗਾ ਕਰਵਾਇਆ ਗਿਆ ਅਤੇ ਉੱਚ ਅਧਿਕਾਰੀਆਂ ਵੱਲੋਂ ਯੋਗਾ ਕਰਨ ਦੇ ਵੱਖ-ਵੱਖ ਤਰੀਕੇ ਵੀ ਦੱਸੇ ਗਏ। ਉਹਨਾਂ ਆਖਿਆ ਕਿ ਯੋਗਾ ਕਰਨ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ ਅਤੇ ਬਿਮਾਰੀਆਂ ਤੋਂ ਵੀ ਦੂਰ ਰਹਿੰਦਾ ਹੈ।
आज इक्कीस जून को हम सब यहाँ पर अपने जॉइंट चेक पोस्ट अटारी पे इकट्ठे हुए हैं ताकि हम सब अपने आप को हर तरीके से फिट रख सकें और यही संदेश हम अपने पूरे भारतवासियों को भी देना चाहते हैं कि हम योग के द्वारा अपनी बॉडी को, अपने माइंड को किस तरीके से कंट्रोल करके एडवर्स सर्कमस्टांसेस के अंदर भी, कभी गर्मी, कभी धूप, कभी सर्दी, कभी पहाड़, कभी नदी, कभी समुंदर के अंदर भी हमने जो कसम खाई थी देश के लिए, उसको हम चौबीस घंटे पूरा करते हैं। आज गुरुजी ने दो तीन चीज़ें ऐसे बोली जो कि मैं उसके ऊपर कुछ ना कुछ ज़रूर कहना चाहूँगा। एक, मैं आप सब की तरफ से गुरुजी को और हमारे जितने भी मीडिया के पर्सनल हैं, भारतवासी हैं, उनको मैं एक चीज़ ज़रूर बताना चाहूँगा कि बॉर्डर सिक्योरिटी फोर्स चौबीस घंटे तीन सौ पैंसठ दिन बॉर्डर के ऊपर सजग खड़ी है और हर तरीके से किसी भी मुश्किल का सामना करने के लिए तैयार है।
ਅੰਮ੍ਰਿਤਸਰ ਦੇ ਵੱਖ-ਵੱਖ ਖੇਤਰਾਂ ਵਿੱਚ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ। ਥਾਣਾ ਮਕਬੂਲਪੁਰਾ ਵਿਖੇ ਸਰਚ ਅਭਿਆਨ ਦੌਰਾਨ A D G P State Armed M F Farooqui ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਅ, ਜਿਹੜੇ ਡਰੱਗ ਪੈਡਲਰਸ ਹੈਗੇ ਜਾਂ ਸਮਗਲਰਸ, ਜਿਨ੍ਹਾਂ ਵੱਲੋਂ ਕਾਰਵਾਈ ਕੀਤੀ, ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਐਫ ਆਈ ਆਰ ਦਰਜ ਸੀਗੀਆਂ, ਉਹ ਉਹਨੂੰ ਦ- ਦੁਬਾਰਾ ਆਇਡੈਂਟੀਫਾਈ ਕਰਕੇ ਆਪਾਂ ਉਹ ਸਰਚ ਆਪਰੇਸ਼ਨ ਚਲਾਇਆ ਹੋਇਆ। ਜਿਹੜੇ ਸਮਗਲਰਸ ਹੈਗੇ, ਉਹਨਾਂ ਦੀ ਲਿਸਟਾਂ ਸਾਡੇ ਕੋਲ ਹੈਗੀਆਂ। ਤਕਰੀਬਨ ਦੋ ਢਾਈ ਢਾਈ ਸੌ ਬੰਦੇ ਇਦਾਂ ਦੇ ਹੈਗੇ ਜਿਹੜੇ ਇਹਦੇ ਵਿੱਚ ਇਨਵੋਲਵ ਹੋਣਗੇ, ਜੋ ਕਰਦੇ ਹੋਣਗੇ। ਉਹਨਾਂ ਦੇ ਖਿਲਾਫ ਕਾਰਵਾਈਆਂ ਵੀ ਹੋਈਆਂ ਨੇ, ਬਹੁਤ ਸਾਰੇ ਜੇਲ੍ਹ 'ਚ ਵੀ ਸਾਡੇ ਵੱਲੋਂ ਫੜ ਕੇ ਦਿੱਤੇ ਗਏ ਨੇ ਤੇ ਜਿਹੜੇ ਅ, ਹੁਣ ਹੈਗੇ ਨੇ ਛੁੱਟੇ ਹੋਏ, ਉਹਨਾਂ ਦੀ ਵੀ ਜਿਹੜੀ ਐਕਟੀਵਿਟੀ ਉਹਨੂੰ ਮੋਨੀਟਰ ਕਰ ਰਹੇ। ਉਹਦੇ ਸੰਬੰਧ ਵਿੱਚ ਹੀ ਆਪਾਂ ਅੱਜ ਇਹ ਕਾਰਵਾਈ ਕੀਤੀ ਹੋਈ ਹੈ। ਇਹਦੇ ਵਿੱਚ ਤਿੰਨ ਜ਼ੋਨ ਚ ਵੰਡ ਕੇ ਅ, ਅੰਮ੍ਰਿਤਸਰ ਨੂੰ ਇਹ ਕਾਰਵਾਈ ਚੱਲ ਰਹੀ ਹੈ। ਇਹ ਤੋਂ ਇਲਾਵਾ ਪੂਰੇ ਪੰਜਾਬ ਵਿੱਚ ਲਗਾਤਾਰ ਇਹਦਾ ਜੋ ਅੱਜ ਸਾਈਮਲਟੇਨੀਅਸ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ।
ਅੰਮ੍ਰਿਤਸਰ ਦੇ ਵੱਖ-ਵੱਖ ਖੇਤਰਾਂ ਵਿੱਚ ਕੈਸੋ ਆਪਰੇਸ਼ਨ ਚੱਲ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਥਾਣਾ ਗੇਟ ਹਕੀਮਾ ਦੇ ਇਲਾਕਾ ਅਨਗੜ੍ਹ ਦੇ ਵਿੱਚ ਚੱਲ ਰਹੇ ਕੈਸੋ ਆਪਰੇਸ਼ਨ ਦਾ ਜਾਇਜ਼ਾ ਲੈਣ Police Commissioner Ranjit Singh Dhillon, D C P Law and Order Alam Vijay Singh ਅਤੇ ਏਡੀਸੀਪੀ ਹਰਕਮਲ ਕੌਰ ਪਹੁੰਚੇ।
ਇਹ ਡਰੱਗਸ ਦੇ ਅਗੇਂਸਟ ਅਭਿਆਨ ਦੌਰਾਨ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਅਸੀਂ ਸਾਰਾ ਓਵਰਆਲ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ। ਉਹਦੇ ਤਹਿਤ ਹੀ ਅਸੀਂ ਜਿਹੜਾ ਗੇਟ ਹਕੀਮਾਂ ਦਾ ਏਰੀਆ ਤੇ ਬਾਕੀ ਹੋਰ ਸਾਰੇ ਏਰੀਆ ਜਿੱਥੇ ਨਸ਼ਿਆਂ ਦਾ ਜ਼ਿਆਦਾ ਬੋਲਬਾਲਾ ਹੈਗਾ, ਉੱਥੇ ਅਸੀਂ ਆਪਣੇ ਕੋਆਰਡੀਨੇਟ ਸਰਚ ਕਰਕੇ ਚੈਕਿੰਗ ਕਰ ਰਹੇ ਹਾਂ। ਚੈਕਿੰਗ ਕੰਟੀਨਿਊਸਲੀ ਕਰ ਰਹੇ ਹਾਂ। ਟੋਟੈਲਿਟੀ ਹੈ ਜਿਹੜੀ, ਬਾਅਦ 'ਚ ਕੀ ਰਿਕਵਰ ਹੁੰਦਾ, ਕੀ ਪ੍ਰਾਪਤੀ ਹੁੰਦੀ ਹੈ, ਬਾਅਦ ਦੇ ਵਿੱਚ ਸ਼ਾਮ ਨੂੰ ਤੁਹਾਨੂੰ।
ਇੱਕੀ ਜੂਨ ਇੰਟਰਨੈਸ਼ਨਲ ਯੋਗਾ ਡੇ ਵਜੋਂ ਮਨਾਇਆ ਗਿਆ। ਇਸ ਮੌਕੇ ਭਾਰਤੀ ਯੋਗ ਸੰਸਥਾਨ ਵੱਲੋਂ ਕਸ਼ਮੀਰ ਐਵਨਿਊ ਪਾਰਕ ਵਿਖੇ ਮੈਡਮ ਅੰਜਨਾ ਸਰੀਨ, ਪਵਨ ਕਾਲਰਾ, ਵਿਨੇ ਅਗਰਵਾਲ ਅਤੇ ਹਰਸ਼ ਸ਼ਰਮਾ ਦੀ ਅਗਵਾਈ ਹੇਠ ਯੋਗ ਸਾਧਨਾ ਅਤੇ ਯੋਗ ਆਸਨ, ਮੈਡੀਟੇਸ਼ਨ ਕਰਵਾਈ ਗਈ। ਇਸ ਮੌਕੇ ਤਿੰਨ ਸੌ ਤੋਂ ਵੱਧ ਲੋਕਾਂ ਨੇ ਪਹੁੰਚ ਕੇ ਯੋਗ ਦੇ ਲਾਭ ਲਏ। ਹਰਸ਼ ਸ਼ਰਮਾ ਵੱਲੋਂ ਸਭ ਲੋਕਾਂ ਨੂੰ ਆਪਣੇ ਜੀਵਨ ਵਿੱਚ ਯੋਗ ਅਪਣਾਉਣ ਦੀ ਅਪੀਲ ਵੀ ਕੀਤੀ ਗਈ।
ਹੇ ਸ਼ਾਰਦੇ ਮਾਂ, ਹੇ ਸ਼ਾਰਦੇ ਮਾਂ, ਹੇ ਸ਼ਾਰਦੇ ਮਾਂ, अज्ञानता से हमें तार दे माँ।
इक्कीस जून दो हज़ार चौबीस को विश्व योगा दिवस सारे विश्व में बड़े उत्साह से मनाया जा रहा है। उसी उपलक्ष्य में भारतीय योग संस्थान द्वारा कश्मीर एवेन्यू पार्क अमृतसर में भारी संख्या में योग साधकों द्वारा ध्यान साधना, योग आसनों और प्राणायाम के माध्यम से योग दिवस मनाया गया। और योग मानव शरीर के लिए क्यों जरूरी है, इस पर प्रकाश डाला गया। आज के समय जब हमारा खान पान, रहन सहन बुरी तरह से अस्त व्यस्त हो चुका है, एक योग का माध्यम ही हमें स्वस्थ एवं अनुशासित जीवन जीने की कला सिखाता है। इसे केवल योग दिवस पर ही नहीं, बल्कि वर्ष के तीन सौ पैंसठ दिन अभ्यास करके हम अपनी लंबी और स्वस्थ आयु भोग सकते हैं।
ਸਰੀਰ ਇੱਕ ਵੱਡਮੁੱਲਾ ਖਜ਼ਾਨਾ ਹੈ ਔਰ ਇਸ ਦੀ ਤੰਦਰੁਸਤੀ ਨੂੰ ਬਰਕਰਾਰ ਰੱਖਣ ਦੇ ਲਈ ਯੋਗ ਕਰਨਾ ਬਹੁਤ ਹੀ ਲਾਹੇਵੰਦ ਹੈ ਤੇ ਇੱਕੀ ਜੂਨ ਪੂਰੇ ਵਰਲਡ ਦਿਵਸ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਯੋਗ ਦਿਵਸ ਮਨਾਇਆ ਗਿਆ ਤੇ ਸਾਰੇ ਸੰਸਾਰ ਦੇ ਵਿੱਚ ਇਸ ਯੋਗ ਅੱਜ ਜਿੱਥੇ ਕੀਤਾ ਗਿਆ, ਉੱਥੇ ਹੀ ਲੋਕਾਂ ਨੂੰ ਸਾਰਿਆਂ ਨੂੰ ਸੁਨੇਹਾ ਵੀ ਦਿੱਤਾ ਗਿਆ ਕਿ ਸਰੀਰ ਨੂੰ ਤੰਦਰੁਸਤ ਰੱਖਣ ਲਈ ਯੋਗ ਇੱਕ ਲਾਹੇਵੰਦ ਹੈ। ਸਰੀਰ ਦੀਆਂ ਕਿੰਨੀਆਂ ਬਿਮਾਰੀਆਂ ਹੀ ਇਸ ਯੋਗ ਨਾਲ ਠੀਕ ਹੁੰਦੀਆਂ ਹਨ ਤੇ ਕਾਫੀ ਜਿਹੜੇ ਯੋਗ ਦੇ ਨਾਲ ਸਰੀਰ ਦੇ ਵਿੱਚ ਐਕਟੀਵਿਟੀ ਜਿਹੜੀ ਆਉਂਦੀ ਹੈ, ਐਨਰਜੀ ਲੈਵਲ ਹੋ ਜਾਂਦਾ ਹੈ, ਮੈਡੀਟੇਸ਼ਨ ਹੋ ਜਾਂਦੀ ਹੈ, ਸਰੀਰ ਦੀਆਂ ਕਿੰਨੀਆਂ ਬਿਮਾਰੀਆਂ ਰੋਗ ਠੀਕ ਹੋਣ ਦੇ ਨਾਲ ਨਾਲ ਸਰੀਰ ਚੁਸਤ ਅਤੇ ਦਰੁਸਤ ਹੋ ਜਾਂਦਾ ਹੈ ਤੇ ਲੋੜ ਹੈ ਅੱਜ ਸਾਨੂੰ ਸਾਰਿਆਂ ਨੂੰ ਯੋਗ ਕਰਨ ਦੀ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮੌਕੇ ਪਾਕਿਸਤਾਨ ਸਥਿਤ ਗੁਰੂ ਧਾਮਾਂ ਦੇ ਦਰਸ਼ਨਾਂ ਨੂੰ ਜਾਣ ਵਾਲੇ ਸ਼ਰਧਾਲੂ ਐਸਜੀਪੀਸੀ ਦਫ਼ਤਰ ਤੋਂ ਜੈਕਾਰਿਆਂ ਦੀ ਗੂੰਜ ਨਾਲ ਪਾਕਿਸਤਾਨ ਦੇ ਲਈ ਰਵਾਨਾ ਹੋਏ। ਇਹ ਜੱਥਾ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰਨ ਉਪਰੰਤ ਤੀਹ ਜੂਨ ਨੂੰ ਵਾਪਸ ਭਾਰਤ ਪਰਤੇਗਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਜਥੇ ਹਰ ਸਾਲ ਜਾਂਦੇ ਆ, ਜਥੇਦਾਰ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਜਥਾ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਵਾਸਤੇ ਅੱਜ ਰਵਾਨਾ ਹੋ ਰਿਹਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਔਰ ਅੱਜ ਨਨਕਾਣਾ ਸਾਹਿਬ ਜਾ ਕੇ ਰੁਕੇਗਾ। ਉਸ ਤੋਂ ਉਪਰੰਤ ਪੰਜਾ ਸਾਹਿਬ, ਡੇਰਾ ਸਾਹਿਬ, ਕਰਤਾਰਪੁਰ ਸਾਹਿਬ ਹੁੰਦਾ ਹੋਇਆ ਡੇਰਾ ਸਾਹਿਬ ਵਿਖੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਉਪਰੰਤ ਤੀਹ ਨੂੰ ਜਿਹੜਾ ਵਸਨ ਵਤਨ ਭਾਰਤ ਵਾਪਸੀ ਕਰੇਗਾ।
ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜੋ ਹਰ ਸਿੱਖ ਦੀ ਅਰਦਾਸ ਹੁੰਦੀ ਹੈ ਸਵੇਰੇ ਸ਼ਾਮ ਦੀ, ਜਿਨ੍ਹਾਂ ਗੁਰਧਾਮਾਂ ਤੋਂ ਸਿੱਖ ਸੰਗਤਾਂ ਨੂੰ ਛੋੜੇਗਾ ਖੁੱਲ੍ਹੇ ਦਰਸ਼ਨਦਾਰੇ ਦੀ, ਜੋ ਉਸ ਅਰਦਾਸ ਨੂੰ ਅੱਜ ਜੋ ਸੰਗਤਾਂ ਜਥੇ ਦੇ ਰੂਪ ਵਿੱਚ ਉੱਥੇ ਜਾ ਰਹੇ, ਉਹਨਾਂ ਦੀਆਂ ਅਰਦਾਸਾਂ ਨੂੰ ਫਲ ਪਿਆ। ਉਹ ਅਰਦਾਸਾਂ ਨੂੰ ਪੂਰੇ ਹੁੰਦਿਆਂ ਖੁੱਲ੍ਹੇ ਦਰਸ਼ਨਦਾਰੇ ਵਾਸਤੇ ਜਾ ਰਹੇ। ਸ਼ੁਕਰਾਨਾ ਗੁਰੂ ਮਹਾਰਾਜ ਦਾ, ਬਹੁਤ ਬਹੁਤ ਸ਼ੁਕਰਾਨਾ। ਤਿੰਨ ਸੌ ਸਤਾਰਾਂ ਇਸ ਜਥੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾ ਰਹੇ ਨੇ ਜੀ।
ਬਹੁਤ ਸ਼ਰਧਾ ਸੀ, ਦੋ ਤਿੰਨ ਸਾਲ ਹੋਏ ਸੀ ਸੋਚਦੀ ਨੂੰ ਵੀ ਮਹਾਰਾਜ ਕਿਰਪਾ ਕਰਦੇ ਮੈਂ ਜਾਵਾਂ, ਤੇ ਹੁਣ ਵਾਹਿਗੁਰੂ ਨੇ ਕਿਰਪਾ ਕੀਤੀ ਆ ਤੇ ਦਰਸ਼ਨ ਕਰਨ ਤੀਹ ਤੱਕ ਜਾਣਾ। ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਡੇਰਾ ਸਾਹਿਬ
ਮਨ 'ਚ ਚਾਅ ਬਹੁਤ ਹੈ ਜੀ। ਪਹਿਲਾਂ ਵੀ ਇੱਕ ਵਾਰ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲਿਆ ਸੀ, ਵਿਸਾਖੀ ਵੇਲੇ ਗਏ ਸੀ, ਬਹੁਤ ਵਧੀਆ ਰਿਹਾ ਸੀ। ਦੁਬਾਰਾ ਫਿਰ ਚੱਲੇ ਆ। ਇਹ ਨੌਜਵਾਨ ਸਾਥੀ ਮੇਰੇ ਨਾਲ ਦਾ, ਇਹ ਪਹਿਲੀ ਵਾਰ ਚੱਲਿਆ ਇਸ ਵਾਰ, ਤੇ ਇਸ ਵਾਰ ਹੁਣ ਹੈਗਾ ਕਿ ਨੌਜਵਾਨਾਂ ਨੂੰ ਵੀ ਸੋਸ਼ਲ ਮੀਡੀਆ ਰਾਹੀਂ ਜ਼ਿਆਦਾ ਪਤਾ ਲੱਗ ਰਿਹਾ ਤੇ ਉਹਨਾਂ ਦਾ ਵੀ ਹੁਣ ਦਿਲ ਕਰਦਾ ਵੀ ਅਸੀਂ ਵੀ ਜਾ ਕੇ ਦਰਸ਼ਨ ਦਿਦਾਰੇ ਕਰਕੇ ਆਈਏ ਆਪਣੇ ਗੁਰਧਾਮਾਂ ਦੇ।
ਮਹਾਨ ਸਿੰਘ ਰੋਡ ਵਿਖੇ ਤੜਕਸਾਰ ਚਾਰ ਗੱਡੀਆਂ ਅਤੇ ਬਿਲਡਿੰਗ ਨੂੰ ਭਿਆਨਕ ਅੱਗ ਲੱਗ ਗਈ। ਸੇਵਾ ਸੁਸਾਇਟੀ ਫਾਇਰ ਬ੍ਰਿਗੇਡ ਢਾਬ ਬਸਤੀ ਰਾਮ ਦੀਆਂ ਦੋ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀਆਂ ਅਤੇ ਅੱਗ ਤੇ ਕਾਬੂ ਪਾਇਆ। ਉਪਰੰਤ ਨਗਰ ਨਿਗਮ ਦੀਆਂ ਚਾਰ ਗੱਡੀਆਂ ਨੇ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਬੁਝਾਈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਬੀਤੇ ਦਿਨੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਡੀਸ਼ਨਲ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਵਰਪਾਲ ਦੇ ਨੌਜਵਾਨ ਸੁਪੁੱਤਰ ਰਾਗੀ ਭਾਈ ਗੁਰਚਰਨਪ੍ਰੀਤ ਸਿੰਘ ਅਤੇ ਕੁੜਮ ਕਵੀਸ਼ਰ ਗਿਆਨੀ ਜਸਬੀਰ ਸਿੰਘ ਦੇ ਅਕਾਲ ਚਲਾਣੇ ਮਗਰੋਂ ਉਹਨਾਂ ਦੇ ਘਰ ਜਾ ਕੇ ਦੁੱਖ ਦਾ ਪ੍ਰਗਟਾਵਾ ਕੀਤਾ।
ਪਰਮੇਸ਼ਵਰ ਦਾ ਹੁਕਮ ਹੈ, ਪਰਮੇਸ਼ਵਰ ਦੇ ਹੁਕਮ ਦੇ ਵਿੱਚ ਹੀ ਸਾਰਾ ਸੰਸਾਰ ਚੱਲਦਾ ਔਰ ਅਕਾਲ ਪੁਰਖ ਦਾ ਭਾਣਾ ਸੀ। ਗਿਆਨੀ ਜੀ ਦੇ ਕੁੜਮ ਸਾਹਿਬ, ਉਹਨਾਂ ਦੇ ਬੇਟਾ, ਇੱਕ ਹੋਰ ਸਿੰਘ ਸੀ ਨਾਲ, ਬੜਾ ਪਿਆਰਾ ਸਨੇਹੀ, ਦੁਰਘਟਨਾ ਦੇ ਵਿੱਚ ਉਹ ਸੰਸਾਰ ਨੂੰ, ਪਰਿਵਾਰ ਨੂੰ ਛੱਡ ਪਰਮੇਸ਼ਵਰ ਦੇ ਚਰਨਾਂ 'ਚ ਜਾ ਬਿਰਾਜੇ ਨੇ। ਸਿੱਖ ਵਾਸਤੇ ਅਕਾਲ ਪੁਰਖ ਦਾ ਭਾਣਾ ਸਰਬ ਪ੍ਰਥਮ ਹੁੰਦਾ ਹੈ। ਘਰ ਦੇ ਵਿਹੜੇ ਦੇ ਵਿੱਚ ਰੁੱਖ ਲੱਗਿਆ ਪੁੱਟਿਆ ਜਾਵੇ ਤੇ ਕਈ ਦਿਨ ਵਿਹੜਾ ਸੁੰਨਾ ਲੱਗਦਾ। ਜਿਹੜੇ ਜੀਅ ਨਾਲ ਕੋਈ ਵੀਹ ਸਾਲ, ਪੱਚੀ ਸਾਲ, ਚਾਲੀ ਸਾਲ ਬਿਤਾਏ ਹੋਣ, ਉਹ ਅਚਾਨਕ ਤੁਰ ਜਾਂਦਾ ਹੈ ਤੇ ਖਲਾ ਤਾਂ ਮਹਿਸੂਸ ਹੁੰਦਾ, ਪਰ ਅਕਾਲ ਪੁਰਖ ਦਾ ਭਾਣਾ ਸਿੱਖ ਨੂੰ ਮੰਨਣਾ ਹੀ ਪੈਂਦਾ। ਸੋ ਅਰਦਾਸ ਹੈ, ਵਾਹਿਗੁਰੂ ਉਹਨਾਂ ਦੇ ਆਤਮਾ ਨੂੰ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਸੰਬੰਧੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਦਸਵੇਂ ਅੰਤਰਰਾਸ਼ਟਰੀ ਯੋਗ ਦਿਵਸ ਦੇ ਰੂਪ ਵਿੱਚ ਐਨਸੀਸੀ ਗਰੁੱਪ ਹੈੱਡਕੁਆਰਟਰ ਅੰਮ੍ਰਿਤਸਰ ਦੀ ਅਗਵਾਈ ਵਿੱਚ ਆਰਮੀ, ਨੇਵੀ ਅਤੇ ਏਅਰ ਫੋਰਸ ਦੇ ਐਨਸੀਸੀ ਕੈਡਿਟਸ ਨੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਸਾਹਮਣੇ ਵਾਲੀ ਗਰਾਊਂਡ ਵਿੱਚ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ। ਥਾਣਾ ਈ ਡਿਵੀਜ਼ਨ ਵੱਲੋਂ ਦੋ ਵੱਖ-ਵੱਖ ਮੁਕੱਦਮਿਆਂ ਵਿੱਚ ਮੋਟਰਸਾਈਕਲ ਚੋਰੀ ਅਤੇ ਸ਼ਰਧਾਲੂਆਂ ਦੇ ਮੋਬਾਈਲ ਫੋਨ ਚੋਰੀ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਥਾਣਾ ਈ ਡਿਵੀਜ਼ਨ ਅੰਮ੍ਰਿਤਸਰ ਦੀ ਪੁਲਿਸ ਪਾਰਟੀ ਵੱਲੋਂ ਦੋ ਵੱਖ-ਵੱਖ ਮੁਕੱਦਮਿਆਂ ਵਿੱਚ ਤਿੰਨ ਚੋਰੀ ਦੇ ਮੋਟਰਸਾਈਕਲ ਅਤੇ ਦੋ ਮੋਬਾਈਲ ਫੋਨਾਂ ਸਮੇਤ ਤਿੰਨ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ। ਥਾਣਾ ਪਿੰਡੀ ਸੈਦਾ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰਕੇ ਉਸ ਪਾਸੋਂ ਅੱਠ ਸੌ ਨਸ਼ੀਲੀਆਂ ਗੋਲੀਆਂ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway movie channel number ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਵੱਲੋਂ ਨਗਰ ਨਿਗਮ ਕਮਿਸ਼ਨਰ ਨਾਲ ਕੀਤੀ ਗਈ ਮੀਟਿੰਗ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਵੱਲੋਂ ਨਗਰ ਨਿਗਮ ਕਮਿਸ਼ਨਰ ਨੂੰ ਮੰਗਾਂ ਸੰਬੰਧੀ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਨਗਰ ਨਿਗਮ ਕਮਿਸ਼ਨਰ ਨੇ ਜਥੇਬੰਦੀ ਦੇ ਆਗੂਆਂ ਨਾਲ ਗੱਲਬਾਤ ਕੀਤੀ ਅਤੇ ਆਖਿਆ ਕਿ ਜੋ ਵੀ ਉਹਨਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਸੋਮਵਾਰ ਨੂੰ ਮੀਟਿੰਗ ਕਰਕੇ ਹੱਲ ਕਰ ਦਿੱਤਾ ਜਾਵੇਗਾ। ਇਸ ਸੰਬੰਧੀ ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਨੇ ਆਖਿਆ ਕਿ ਨਗਰ ਨਿਗਮ ਕਮਿਸ਼ਨਰ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਸੋਮਵਾਰ ਨੂੰ ਉਹਨਾਂ ਨਾਲ ਮੀਟਿੰਗ ਕੀਤੀ ਜਾਵੇਗੀ ਅਤੇ ਜੋ ਵੀ ਮੁਸ਼ਕਿਲਾਂ ਹਨ, ਜੋ ਵੀ ਮੰਗਾਂ ਹਨ, ਉਸ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਇਸ ਮੌਕੇ ਸੁਰਿੰਦਰ ਕੁਮਾਰ ਟੋਨਾ, ਬਾਬੂ ਕੇਵਲ ਸਿੰਘ, ਲੱਕੀ ਪੱਟੀ ਸਮੇਤ ਮੁਲਾਜ਼ਮ ਹਾਜ਼ਰ ਸਨ।
ਕੱਲ੍ਹ ਫਿਰ ਉਹਨਾਂ ਦਾ ਕਮਿਸ਼ਨਰ ਸਾਹਿਬ ਨੇ ਕਿਹਾ ਵੀ ਮੈਂ ਖੁਦ ਮੀਟਿੰਗ ਲੈਣੀ ਹੈ। ਇਹਨਾਂ ਦਾ ਬਹੱਤਰ ਘੰਟੇ ਇਹਨਾਂ ਦੇ ਕੱਲ੍ਹ ਹੋਣੇ ਆ ਅਤੇ ਮੈਂ ਕੱਲ੍ਹ ਮੀਟਿੰਗ ਲਵਾਂਗਾ। ਅੱਜ ਉਹਨਾਂ ਨੇ ਸਾਨੂੰ ਸੱਦਿਆ ਸੀ, ਅਸੀਂ ਅੱਜ ਗਏ, ਪੰਜ ਸੱਤ ਜਣੇ ਗਏ ਸੀ ਨੁਮਾਇੰਦੇ ਸਾਡੇ, ਜਿਹਦੇ ਵਿੱਚ ਜਾਂਦੇ ਕਮਿਸ਼ਨਰ ਸਾਹਿਬ ਨੇ ਕਹਿ ਦਿੱਤਾ ਵੀ ਜੇ ਤੁਸੀਂ ਨਹੀਂ ਇਹ ਕੰਮ ਨੂੰ ਖੁਸ਼ ਹੈਗੇ ਤਾਂ ਸੋਮਵਾਰ ਤੱਕ ਮੁਲਤਵ ਕਰਦੇ ਹਾਂ, ਰਾਤ ਦਾ ਕੰਮ ਕੋਈ ਨਹੀਂ ਹੋਏਗਾ। ਸੋਮਵਾਰ ਤੁਹਾਡੇ ਨਾਲ ਨੁਮਾਇੰਦਿਆਂ ਨਾਲ ਮੀਟਿੰਗ ਹੋਏਗੀ, ਸਾਰੇ ਅਫਸਰ ਬਹਿਣਗੇ, ਜੋ ਫੈਸਲਾ ਕੀਤਾ ਜਾਏਗਾ ਉਸ ਤੋਂ ਬਾਹਰ ਨਹੀਂ ਜਾਏਗਾ, ਤੁਹਾਡੀ ਮਰਜ਼ੀ ਤੋਂ ਬਗੈਰ ਕੋਈ ਕੰਮ ਨਹੀਂ ਹੋਏਗਾ।
ਪਰ ਉਹਨਾਂ ਨੇ ਸ਼ਹਿਰ ਨੂੰ ਵੀ ਮੱਦੇਨਜ਼ਰ ਰੱਖਦੇ ਹੋਇਆਂ ਉਹਨਾਂ ਨੇ ਸੋਮਵਾਰ ਨੂੰ ਸੋਮਵਾਰ ਨੂੰ ਉਹਨਾਂ ਨੇ ਆਖਿਆ ਨਹੀਂ ਤਾਂ ਸਾਡਾ ਅੱਜ ਦਸ ਵਜੇ ਟਾਈਮ ਪੀਰੀਅਡ ਪੂਰਾ ਹੋ ਗਿਆ ਸੀ, ਅਸੀਂ ਸਟ੍ਰਾਈਕ ਕਰਨੀ ਸੀ, ਚਾਲੂ ਕਰ ਦੇਣੀ, ਸਵੇਰ ਦਾ ਕੰਮ ਬੰਦ।
ਅੱਜ ਉਹਦੇ ਹੜਤਾਲ ਕਰਨੀ ਸੀ।
ਪਰ ਉਹਨਾਂ ਨੇ ਇਸ ਕੰਮ ਨੂੰ ਧਿਆਨ ਰੱਖਦੇ ਹੋਇਆਂ ਵੀ ਨਾ ਸਟ੍ਰਾਈਕ ਹੋਵੇ, ਅਤੇ ਇਸ ਕਰਕੇ ਉਹਨਾਂ ਨੇ ਕਿਹਾ ਵੀ ਸਟ੍ਰਾਈਕ ਨਾ ਕੀਤੀ ਜਾਵੇ। ਸੋਮਵਾਰ ਨੂੰ ਡਾਕਟਰ ਦੋਨੇ ਜਿਹੜੇ ਨੇ ਐਮ ਓ ਐਚ ਉਹ ਬਾਹਰ ਗਏ ਨੇ, ਉਹ ਆਉਣਗੇ ਅਤੇ ਨਾਲ ਚੀਫਾਂ ਨੂੰ ਬਹਾ ਕੇ, ਸੈਂਟਰੀ ਇੰਸਪੈਕਟਰ ਨੂੰ ਬਹਾ ਕੇ ਅਤੇ ਯੂਨੀਅਨ ਦੇ ਨੁਮਾਇੰਦਿਆਂ ਨੂੰ ਬਹਾ ਕੇ ਜੋ ਵੀ ਮਸਲਾ ਹੋ ਜਾਏਗਾ ਉਸ ਢੰਗ ਦੇ ਨਾਲ ਇਹ ਜਿਹੜਾ ਫੈਸਲਾ ਲਿਆ ਜਾਏਗਾ। ਅਗਰ ਜੇ ਤੁਸੀਂ ਚਾਹੁੰਦੇ ਜੇ ਜੇ ਸਾਰੇ ਚਾਹੁੰਦੇ ਤੁਸੀਂ ਵੀ ਨਹੀਂ ਸਵੇਰ ਰਾਤ ਦਾ ਕੰਮ ਚੱਲਣਾ ਚਾਹੀਦਾ ਤੇ ਨਹੀਂ ਹੋਏਗਾ। ਜੇ ਤੁਸੀਂ ਚਾਹੋਗੇ ਤੇ ਜੋ ਇਸ ਦਾ ਹੱਲ ਕੱਢਣਾ ਹੈਗਾ, ਹੱਲ ਕੱਢ ਕੇ ਅਗਲੀ ਜਿਹੜੀ ਰਣਨੀਤੀ ਤਿਆਰ ਕੀਤੀ ਜਾਏਗੀ।
ਪੰਜਾਬ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ 'ਚ ਬਹੱਤਰ ਘੰਟੇ ਪਹਿਲਾਂ ਨਗਰ ਨਿਗਮ ਦੇ ਕਮਿਸ਼ਨਰ ਨੂੰ ਨੋਟਿਸ ਦਿੱਤਾ ਗਿਆ ਸੀ ਮੰਗਾਂ ਦੇ ਸੰਬੰਧੀ। ਇਸੇ ਤਹਿਤ ਹੀ ਅੱਜ ਨਗਰ ਨਿਗਮ ਦੇ ਕਮਿਸ਼ਨਰ ਨੇ ਬਹੱਤਰ ਘੰਟੇ ਬਾਅਦ ਨਗਰ ਨਿਗਮ ਦੇ ਮੁਲਾਜ਼ਮਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਸੋਮਵਾਰ ਦਾ ਟਾਈਮ ਦੇ ਦਿੱਤਾ। ਉਹਨਾਂ ਨੇ ਆਖਿਆ ਕਿ ਜੋ ਵੀ ਉਹਨਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਸੋਮਵਾਰ ਹੱਲ ਕਰ ਦਿੱਤਾ ਜਾਵੇਗਾ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਹਲਕਾ ਮਜੀਠਾ ਦੇ ਪਿੰਡ ਰੰਗੀਲਪੁਰ ਵਿਖੇ ਕਿਸਾਨ ਸਾਹਿਬ ਸਿੰਘ ਨੇ ਆਪਣੇ ਹੀ ਪਿੰਡ ਦੇ ਕੁਝ ਵਿਅਕਤੀਆਂ ਤੇ ਨਹਿਰੀ ਪਾਣੀ ਦੇ ਜੱਦੀ ਖਾਲ ਢਾਉਣ ਦੇ ਦੋਸ਼ ਲਗਾਏ। ਦੂਜੀ ਧਿਰ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਿਆ ਅਤੇ ਦੱਸਿਆ ਕਿ ਉਹ ਉਹਨਾਂ ਦੀ ਮਾਲਕੀ ਖਾਲ ਹੈ। ਇਸ ਸੰਬੰਧੀ ਪੁਲਿਸ ਚੌਂਕੀ ਪੰਗਾਲੀ ਕਲਾਂ ਦੇ ਇੰਚਾਰਜ ਹਰਵੰਤ ਸਿੰਘ ਨੇ ਦੱਸਿਆ ਕਿ ਜਾਂਚ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਰਾਤ ਇਹਨਾਂ ਦਸ ਵਜੇ ਪੋਕਲੈਨ ਲਿਆ ਕੇ ਜਦੋਂ ਇੱਥੇ ਢਾਉਣਾ ਚਾਲੂ ਕੀਤਾ ਇਹਨੂੰ ਖਾਲ ਨੂੰ, ਤੇ ਸਾਨੂੰ ਪਤਾ ਲੱਗਾ ਵਾ ਤੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਆ ਵੀ ਸਾਡੇ ਇੱਥੇ ਰਾਤ ਇਹ ਸਾਡਾ ਖਾਲ ਜਿਹੜਾ ਢਾਇਆ ਜਾ ਰਿਹਾ। ਜਿਹੜਾ ਖਾਲ ਆ ਇਹ ਦੋ ਫੁੱਟ ਦੋ ਕਰਮਾ ਸੜਕ ਦਾ ਥਾਂ ਛੱਡ ਕੇ ਗਾੜੀ ਸਾਡਾ ਫੇਰ ਖਾਲ ਦੋ ਕਰਮ ਦਾ ਵਾ, ਜਿਹੜਾ ਅੱਗੇ ਵੀ ਇਹਨਾਂ ਪਹਿਲੋਂ ਵੀ ਵੱਢ ਵੱਢ ਕੇ ਛੋਟਾ ਕਰ ਦਿੱਤਾ ਗਿਆ। ਅਸੀਂ ਹੁਣ ਝੋਨਾ ਲਾਉਣ ਦੀ ਤਿਆਰੀ 'ਚ ਆ, ਇਹਨਾਂ ਰਾਤੀ ਸਾਡਾ ਖਾਲ ਢਾਤਾ ਇਸ ਚੀਜ਼ ਦਾ।
ਵੇਖੋ ਜੀ, ਜ਼ਮੀਨ ਜਿਹੜੀ ਹੈ ਸਾਡੀ ਮਾਲਕੀ ਸੜਕ ਦੇ ਨਾਲ ਲੱਗਦੀ ਹੈ, ਨਾਲ ਹੀ ਖਾਲ ਆ। ਅਸੀਂ ਖਾਲ ਦਾ ਕੰਢਾ ਬੰਨ੍ਹਣ ਡਏ, ਸਾਡੀ ਪੈਲੀ ਨੀਵੀਂ ਆ, ਫਸਲ ਮਾਰ ਹੁੰਦੀ ਹੈ। ਉਹਦੇ ਕਾਰਨ ਅਸੀਂ ਆਨੇ ਵੀ ਖਾਲ ਜਿਹੜਾ ਕੰਢਾ ਚੌੜਾ ਕਰ ਦਈਏ ਨਾਲ ਨਾਲ। ਬਿਲਕੁਲ ਅਸੀਂ ਕੋਈ ਗਲਤ ਕੰਮ ਨਹੀਂ ਕਰਨ ਡੇ। ਆਪਣੇ ਖਾਲ ਨੂੰ ਕੰਢਾ ਚੌੜਾ ਕਰਨ ਕੇ ਆਪਣੀ ਫਸਲ ਬਚਾਉਣ ਕਰਕੇ ਡੇ ਕਰਨ। ਉਹ ਰਾਤ ਨਹੀਂ, ਟਾਈਮ ਸਾਰਾ ਸੱਤ ਸਾਢੇ ਸੱਤ ਦਾ ਸੀ, ਦੋ ਹੀ ਬੰਦੇ ਸੀ, ਹੋਰ ਕੋਈ ਸਾਡੇ ਨਾਲ ਨਹੀਂ।
ਹਾਂ ਜੀ, ਮੇਰੇ ਕੋਲ ਅੱਜ ਹੀ ਦਰਖਾਸਤ ਆਈ ਹੈ। ਮੈਂ ਦੋਨਾਂ ਪਾਰਟੀਆਂ ਨੂੰ ਟਾਈਮ ਦਿੱਤਾ, ਜੋ ਵੀ ਤੱਥ ਸਾਹਮਣੇ ਆਏ ਉਹ ਉਹੀ ਕਾਰਵਾਈ ਕੀਤੀ ਜਾਏਗੀ ਤੇ ਬਾਕੀ ਮੇਰੀ ਅਜੇ ਤਸਦੀਕ ਚੱਲ ਰਹੀ ਹੈ। ਬਿਲਕੁਲ ਮੈਂ ਇੱਕ ਇੱਕ ਦੋ ਘੰਟਿਆਂ 'ਚ ਤਸਦੀਕ ਕਰਕੇ ਤੇ ਆਪਣੀ ਰਿਪੋਰਟ ਜਿਹੜੀ ਹੈ, ਇਹਨਾਂ ਦੋਵਾਂ ਪਾਰਟੀਆਂ ਨੂੰ ਬੁਲਾਇਆ ਗਿਆ ਤੇ ਕਾਰਵਾਈ ਕੀਤੀ ਜਾਏਗੀ।
ਦੁਬਈ ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸਪੀਐਸ ਓਬਰਾਏ ਦੇ ਯਤਨਾਂ ਸਦਕਾ ਜਲੰਧਰ ਜ਼ਿਲ੍ਹੇ ਦੇ ਨਾਮਵਰ ਸ਼ਹਿਰ ਆਦਮਪੁਰ ਨੇੜਲੇ ਪਿੰਡ ਧਰੋਲੀ ਕਲਾਂ ਦੇ ਛੱਬੀ ਸਾਲਾਂ ਗੁਰਦੀਪ ਸਿੰਘ ਪੁੱਤਰ ਨਿਰਮਲ ਸਿੰਘ ਦਾ ਮ੍ਰਿਤਕ ਸਰੀਰ ਦੁਬਈ ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪਹੁੰਚਾਇਆ ਗਿਆ।
ਸੋ ਅੱਜ ਇੱਥੇ ਜਿਹੜੀ ਹੈ ਡੈੱਡ ਬੋਡੀ ਇੱਥੇ ਪਹੁੰਚ ਗਈ ਆ ਅ, ਅੰਮ੍ਰਿਤਸਰ ਏਅਰਪੋਰਟ ਤੇ ਗੁਰਦੀਪ ਸਿੰਘ ਦੀ। ਸੋ ਅਸੀਂ ਇਸ ਦੁੱਖ ਦੇ ਮੌਕੇ ਪਰਿਵਾਰ ਦੇ ਨਾਲ ਆ ਤੇ ਇਹ ਲਗਭਗ ਤਿੰਨ ਸੌ ਚੌਂਹਠ ਪੈਂਹਠ ਜਿਹੜੀ ਅ, ਮੌਤ ਅ, ਲਾਸ਼ਾਂ ਨੇ ਜਿਹੜੀਆਂ ਨੇ ਅ, ਜਿਹੜੇ ਬਦਨਸੀਬ ਨੌਜਵਾਨਾਂ ਦੀਆਂ, ਜਿਹੜੇ ਰੁਜ਼ਗਾਰ ਦੀ ਭਾਲ ਵਾਸਤੇ ਜਾਂਦੇ ਸੀਗੇ ਪਰ ਉੱਥੇ ਮੌਤ ਹੋ ਗਈ ਕਿਸੇ ਨਾ ਕਿਸੇ ਕਾਰਨ ਕਰਕੇ। ਇਹ ਤਿੰਨ ਸੌ ਤੇ ਪੈਂਹਠਵੀਂ ਡੈੱਡ ਬੋਡੀ ਹੈ ਜਿਹੜੀ ਓਬਰਾਏ ਸਾਹਿਬ ਨੇ ਯਤਨਾਂ ਨਾਲ ਜਿਹੜੀ ਆ ਉਹ ਇੱਥੇ ਭੇਜੀ ਹੈ।
ਆਪਣੇ ਜਿਹੜਾ ਸਰਬੱਤ ਦਾ ਭਲਾ ਟਰਸਟ ਹੈ ਜੀ, ਉਹਨਾਂ ਦੇ ਭਾਜੀ ਉਧਰ ਬਲਦੇਵ ਸਿੰਘ ਜੀ ਆ, ਬਲਦੀਪ ਸਿੰਘ ਜੀ ਆ, ਉਹਨਾਂ ਦਾ ਨੰਬਰ ਸਾਨੂੰ ਕਿਤੇ ਮਿਲਿਆ ਤਾਂ ਅਸੀਂ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਅਤੇ ਉਹਨੀ ਵਿਚਾਰਿਆਂ ਨੇ ਸਾਰਾ ਕੁਛ ਆਪ ਕੀਤਾ। ਸਰਬੱਤ ਦੇ ਭਲੇ ਟਰਸਟ ਦੇ ਮਾਲਕ ਓਬਰਾਏ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਇੰਨੀ ਹੈਲਪ ਕੀਤੀ ਆ।
ਚੌਵੀ ਪੰਜਾਬ ਬਟਾਲੀਅਨ ਐਨਸੀਸੀ ਦੇ ਕਰਨਲ ਆਲੋਕ ਧਾਮੀ ਦੀ ਰਹਿਨੁਮਾਈ ਹੇਠ ਇੱਕੀ ਜੂਨ ਨੂੰ ਸਰਕਾਰੀ ਕਾਲਜ ਕੈਂਪਸ ਵਿੱਚ ਚੱਲ ਰਹੇ ਦਸ ਰੋਜ਼ਾ ਕੈਂਪ ਦੌਰਾਨ ਸਵੇਰੇ ਸਾਢੇ ਛੇ ਵਜੇ ਯੋਗ ਦਿਵਸ ਮਨਾਇਆ ਗਿਆ। ਪੰਜ ਸੌ ਕੈਡਿਟਾਂ ਦੇ ਨਾਲ ਬਟਾਲੀਅਨ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੇ ਵੀ ਯੋਗਾ ਕੀਤਾ। ਐਨਸੀਸੀ ਅਫਸਰ ਇੰਜੀਨੀਅਰ ਰਵੀ ਕੁਮਾਰ ਨੇ ਵੱਖ-ਵੱਖ ਯੋਗ ਆਸਨਾਂ ਦੇ ਅਭਿਆਸ ਦੇ ਨਾਲ-ਨਾਲ ਉਹਨਾਂ ਦੇ ਲਾਭਾਂ ਬਾਰੇ ਦੱਸਿਆ। ਬੱਚਿਆਂ ਨੇ ਬੜੇ ਉਤਸ਼ਾਹ ਨਾਲ ਯੋਗਾ ਕੀਤਾ ਅਤੇ ਹਰ ਰੋਜ਼ ਯੋਗਾ ਕਰਨ ਦੀ ਸਹੁੰ ਵੀ ਚੁੱਕੀ। ਸਮਾਜ ਸੇਵਕ ਸੰਜੀਵ ਕੁਮਾਰ ਵੱਲੋਂ ਟੰਡਨ ਨਗਰ ਵਿਖੇ ਸੀਵਰੇਜ ਸਾਫ਼ ਕਰਵਾਏ ਗਏ ਅਤੇ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ।
ਹਾਂਜੀ, ਗਲੀ ਨੰਬਰ ਛੇ ਟੰਡਨ ਨਗਰ ਤੋਂ ਇਲਾਕੇ ਤੋਂ ਬੋਲ ਰਹੇ ਹਾਂ ਜੀ। ਦਸ ਬਾਰਾਂ ਦਿਨ ਤੋਂ ਅਸੀਂ ਇੰਨੇ ਪਰੇਸ਼ਾਨ ਸੀ, ਹਾਰ ਕੇ ਅਸੀਂ ਐਮਪੀ ਔਜਲਾ ਸਾਹਿਬ ਕੋਲੇ ਗਏ। ਉਹਨਾਂ ਨੇ ਸੰਜੀਵ ਕੁਮਾਰ ਜੀ ਨੂੰ ਕਿਹਾ ਅਤੇ ਫਿਰ ਸਾਡੇ ਇੱਥੇ ਅੱਜ ਸਾਡੇ ਚੈਂਬਰ ਸਾਫ਼ ਕਰਨ ਵਾਲੇ ਆਏ ਗਲੀ ਨੰਬਰ ਛੇ ਟੰਡਨ ਨਗਰ, ਤੇ ਉਹਨਾਂ ਨੇ ਸੰਜੀਵ ਕੁਮਾਰ ਜੀ ਨੇ ਬੰਦੇ ਭੇਜ ਕੇ ਸਾਡੇ ਚੈਂਬਰ ਵੀ ਸਾਫ਼ ਕਰਾਏ ਅਤੇ ਸੀਵਰੇਜ ਵੀ ਸਾਫ਼ ਕਰਾਏ। ਪ੍ਰਾਈਵੇਟ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ, ਹਰ ਵਾਰੀ ਸਾਡੇ ਬਹੁਤ ਹੀ ਕੰਮ ਕਰਦੇ ਹਨ।
ਪਿਛਲੇ ਕਾਫੀ ਸਮੇਂ ਤੋਂ ਅੰਮ੍ਰਿਤਸਰ ਦਾ ਦਿਲ ਕਹਿਲਾਉਣ ਵਾਲੀ ਲਾਰੈਂਸ ਰੋਡ ਦੇ ਨਜ਼ਦੀਕ ਕੰਪਨੀ ਬਾਗ ਵਿਖੇ ਫਨਲੈਂਡ ਚਿਲਡਰਨਸ ਪਾਰਕ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚੇ ਅਤੇ ਵੱਡੇ ਉਸ ਥਾਂ ਲੱਗੇ ਝੂਲਿਆਂ ਦਾ ਭਰਪੂਰ ਆਨੰਦ ਲੈ ਰਹੇ ਹਨ। ਸ਼ਹਿਰ ਵਾਸੀਆਂ ਵਾਸਤੇ ਇੱਕ ਚੰਗੀ ਖਬਰ ਹੈ ਕਿ ਫਨਲੈਂਡ ਦੀ ਐਂਟਰੀ ਨੂੰ ਇੱਕ ਜੂਨ ਤੋਂ ਫ੍ਰੀ ਕਰ ਦਿੱਤਾ ਗਿਆ ਹੈ। ਪਾਰਕ ਦੇ ਅੰਦਰ ਲੱਗੇ ਝੂਲੇ ਇਸਤੇਮਾਲ ਕਰਨ ਵਾਸਤੇ ਟਿਕਟ ਲੈਣੀ ਪਵੇਗੀ। ਨਹਿਰੂ ਯੁਵਾ ਕੇਂਦਰ ਅੰਮ੍ਰਿਤਸਰ, ਯੁਵਾ ਮਾਮਲੇ ਅਤੇ ਖੇਡ ਮੰਤਰਾਲੇ ਵੱਲੋਂ ਸਰਕਾਰੀ Institute of Government Technology Amritsar ਵਿਖੇ ਦਸਵਾਂ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਗਿਆ। ਪ੍ਰੋਗਰਾਮ ਵਿੱਚ ਸੌ ਤੋਂ ਵੱਧ ਪ੍ਰਤੀਯੋਗੀਆਂ ਨੇ ਭਾਗ ਲਿਆ। ਪ੍ਰੋਗਰਾਮ ਦੇ ਮੁੱਖ ਮਹਿਮਾਨ ਪ੍ਰਿੰਸੀਪਲ ਬਰਿੰਦਰਜੀਤ ਸਿੰਘ ਸਨ। ਪ੍ਰੋਗਰਾਮ ਵਿੱਚ ਯੋਗਾ ਅਧਿਆਪਕ ਜਤਿੰਦਰ ਵਰਮਾ ਸਨ। ਜ਼ਿਲ੍ਹੇ ਦੇ ਸਾਰੇ ਬਲਾਕਾਂ ਵਿੱਚ ਵੱਖ-ਵੱਖ ਯੁਵਕ ਮੰਡਲਾਂ ਰਾਹੀਂ ਬਲਾਕ ਪੱਧਰੀ ਪ੍ਰੋਗਰਾਮ ਵੀ ਕਰਵਾਏ ਗਏ। ਖਵਾਜਾ ਗਰੀਬ ਨਿਵਾਜ਼ ਸੇਵਾ ਸੁਸਾਇਟੀ ਪੰਜਾਬ ਵੱਲੋਂ ਦਰਗਾਹ ਬਾਬਾ ਨੱਠ ਪੀਰ ਮੈਕਲੋਡ ਰੋਡ ਅੰਮ੍ਰਿਤਸਰ ਵਿਖੇ ਸਾਲਾਨਾ ਉਰਸ ਮੁਬਾਰਕ ਸਮਾਜ ਸੇਵਕ ਕਮਲ ਕੁਮਾਰ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਮੌਕੇ ਪੰਜਾਬ ਦੇ ਨਾਮੀ ਕਲਾਕਾਰਾਂ ਨੇ ਬਾਬਾ ਜੀ ਦਾ ਗੁਣਗਾਨ ਕੀਤਾ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਇਸ ਮੌਕੇ ਹਾਜ਼ਰ ਸਨ। ਸਮਾਜ ਸੇਵਕ ਕਮਲ ਕੁਮਾਰ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਇਸ ਮੌਕੇ ਖੂਨਦਾਨ ਕੈਂਪ ਵੀ ਲਗਾਇਆ ਗਿਆ। ਗਾਇਕ ਮਾਸ਼ਾ ਅਲੀ, ਮਾਸਟਰ ਸਲੀਮ, ਜੋਤੀ ਨੂਰਾ ਅਤੇ ਕਈ ਹੋਰ ਨਾਮੀ ਕਲਾਕਾਰਾਂ ਨੇ ਬਾਬਾ ਜੀ ਦਾ ਗੁਣਗਾਨ ਕੀਤਾ। Fastway ਦੇ ਚੈਨਲ ਨੰਬਰ ਦੋ ਸੌ ਅਠਾਨਵੇਂ ਤੇ ਸਿੱਧਾ ਪ੍ਰਸਾਰਣ ਕੀਤਾ ਗਿਆ।
ਹੋ ਅਸੀਂ ਤੈਨੂੰ ਪਿਆਰ ਕਰਦੇ, ਦਿਲ ਸੜਦੇ ਨੇ ਲੋਕਾਂ ਦੇ। ਅਸੀਂ ਤੈਨੂੰ ਪਿਆਰ ਕਰਦੇ, ਦਿਲ ਸੜਦੇ ਨੇ ਲੋਕਾਂ ਦੇ। ਅਸੀਂ ਤੈਨੂੰ ਪਿਆਰ ਕਰਦੇ, ਦਿਲ ਸੜਦੇ ਨੇ ਲੋਕਾਂ ਦੇ। ਅਸੀਂ ਤੈਨੂੰ ਜਿਵੇਂ ਮੇਰਾ ਵੀਰ ਸੋਹਣਾ ਸੋਹਣਾ, ਉਹ ਜਿਵੇਂ ਮੇਰਾ ਵੀਰ ਸੋਹਣਾ, ਸੁੱਕੇ ਸੁੱਕੇ ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ।
ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਕਰਤਾਰ ਨਗਰ ਛੇਹਰਟਾ ਵਿਖੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਮਹਾਰਾਜ ਦੀ ਪ੍ਰਧਾਨਗੀ ਹੇਠ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ। ਸਮੂਹ ਸੰਗਤ ਨੇ ਯੋਗਾ ਕਰਕੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਹਜ਼ਰਤ ਬਾਬਾ ਜ਼ਾਹਰਾ ਪੀਰ ਹਾਲਗੇਟ ਵਿਖੇ ਸਾਲਾਨਾ ਮੇਲਾ ਮੁੱਖ ਸੇਵਾਦਾਰ ਸੁਰੇਸ਼ ਸ਼ਰਮਾ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ, ਜਿਸ ਵਿੱਚ ਹਜ਼ਰਤ ਬਾਬਾ ਜ਼ਾਹਰਾ ਪੀਰ ਦੇ ਸਾਲਾਨੇ ਮੇਲੇ ਦੀ ਸਮੂਹ ਸੰਗਤਾਂ ਨੂੰ ਵਧਾਈ ਵੀ ਦਿੱਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਦਰਗਾਹ ਤੇ ਮੱਥਾ ਟੇਕਿਆ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਮਹੀਨਾਵਾਰੀ ਸ਼ੁਕਰਾਨਾ ਸਮਾਗਮ ਦਾ ਆਯੋਜਨ ਭਾਈ ਗੁਰਇਕਬਾਲ ਸਿੰਘ ਜੀ ਅਤੇ ਭਾਈ ਅਮਨਦੀਪ ਸਿੰਘ ਦੀ ਦੇਖਰੇਖ ਹੇਠ ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਵਿਖੇ ਕਰਵਾਇਆ ਗਿਆ, ਜਿਸ ਵਿੱਚ ਭਾਈ ਅਮਨਦੀਪ ਸਿੰਘ ਨੇ ਕਥਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਭਾਈ ਅਮਿਤੇਸ਼ਵਰ ਸਿੰਘ, ਭਾਈ ਰੋਬਿਨ ਸਿੰਘ, ਭਾਈ ਸਿਮਰਨਜੀਤ ਸਿੰਘ, ਜਸਬੀਰ ਸਿੰਘ, ਭਾਈ ਅਵਤਾਰ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਚੋਲਾ ਲੈਣ ਵਾਸਤੇ ਛੇਵਾਂ ਪਾਤਸ਼ਾਹ ਜਾ ਰਿਹਾ ਹੈ। ਮਾਤਾ ਭਾਗ ਭਰੀ ਹੁਣ ਵੀ ਕਿਤੇ ਦੂਰ ਨਹੀਂ। ਜਦੋਂ ਮੈਂ ਤੁਹਾਨੂੰ ਵੇਖਦਾ, ਇਸ ਰੂਪ ਵਿੱਚ ਵੀ ਛੇਵਾਂ ਪਾਤਸ਼ਾਹ ਨਜ਼ਰ ਆ ਜਾਂਦਾ ਹੈ।
ਸ਼੍ਰੀ ਗੰਗਾ ਰਾਮ ਸ਼ਿਵਾਲਾ ਬਾਜ਼ਾਰ ਸਿਰਕੀ ਬੰਦਾ ਵਿਖੇ ਪੱਚੀ ਮਈ ਤੋਂ ਲੈ ਕੇ ਤੇਈ ਜੂਨ ਤੱਕ ਰੋਜ਼ਾਨਾ ਸਵੇਰੇ ਅੱਠ ਵਜੇ ਸ਼੍ਰੀ ਰਾਮਾਇਣ ਜੀ ਦੇ ਪਾਠ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਪਿੰਡ ਵੈਰੋਕੇ ਵਿਖੇ ਪੀਰ ਬਾਬਾ ਸ਼ਾਹ ਬਖਤਿਆਰ ਦੀ ਯਾਦ ਵਿੱਚ ਸਾਲਾਨਾ ਸੱਭਿਆਚਾਰਕ ਮੇਲਾ ਸਮੂਹ ਪਿੰਡ ਦੇ ਸਹਿਯੋਗ ਅਤੇ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਬੜੀ ਸ਼ਰਧਾ ਨਾਲ ਕਰਵਾਇਆ ਗਿਆ।
ਮੈਂ ਤਾਂ ਐਰਕੀ ਹੈਰਾਨ ਆ ਵੀ ਜਿੰਨਾ ਇਕੱਠ ਐਰਕੀ ਇਸ ਜੋੜ ਮੇਲੇ ਤੇ ਹੋਇਆ, ਮੇਰਾ ਖਿਆਲ ਆ ਵੀ ਮੇਰੀ ਚੁਰੰਜਾ ਸਾਲ ਉਮਰ ਆ, ਇੰਨਾ ਇਕੱਠ ਪਹਿਲਾਂ ਕਦੀ ਨਹੀਂ ਹੋਇਆ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਬੀਐਸਐਫ ਵੱਲੋਂ ਮਨਾਇਆ ਗਿਆ ਇੰਟਰਨੈਸ਼ਨਲ ਯੋਗ ਦਿਵਸ। ਏਡੀਜੀਪੀ ਸਟੇਟ ਆਰਮਡ ਐਮ ਐਫ ਫਾਰੂਕੀ ਵੱਲੋਂ ਲਿਆ ਗਿਆ ਪੁਲਿਸ ਚੈਕਿੰਗ ਦਾ ਜਾਇਜ਼ਾ।
ਸ਼ਹਿਰ 'ਚ ਚੱਲ ਰਹੇ ਕੈਸੋ ਆਪਰੇਸ਼ਨ ਦੌਰਾਨ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਵੱਲੋਂ ਲਿਆ ਗਿਆ ਜਾਇਜ਼ਾ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।